ਕੀ ਨਾਮ ਹੈ ਜੀ?
ਨਰਿੰਦਰ ਸਿੰਘ ਹੈ ਜੀ, ਭਾਰਤ
ਕਿਹੜੀ ਐਸੋਸੀਏਸ਼ਨ ਵੱਲੋਂ ਇਹ ਨੇ ਜਿਹੜੇ ਬੂਟੇ ਲਗਾਏ ਜਾ ਰਹੇ?
ਜੈ ਮਲਾ ਪੰਜਾਬ ਐਸੋਸੀਏਸ਼ਨ ਹੈ ਜੀ, ਜਗਦੀਪ ਭਾਰਦਵਾਜ ਦੀ ਅਗਵਾਈ ਹੇਠ ਜੀ। ਅਸੀਂ ਪੰਜਾਬ 'ਚ ਵਾਤਾਵਰਨ ਨੂੰ ਸਾਫ਼ ਕਰਨ ਵਾਸਤੇ ਹਰ ਇੱਕ ਸ਼ਹਿਰ 'ਚ, ਪਿੰਡ 'ਚ ਬੂਟੇ ਲਗਾ ਰਹੇ ਹਾਂ।
ਸੰਸਥਾਵਾਂ ਹਰ ਵਾਰ, ਹਰ ਸਾਲ ਇਸ ਤਰ੍ਹਾਂ ਦੇ ਜਿਹੜੇ ਨੇ ਪੌਦੇ ਲਗਾਉਂਦੀਆਂ ਨੇ, ਪਰ ਉਹਨਾਂ ਦੀ ਸਾਂਭ ਸੰਭਾਲ ਲਈ ਕੋਈ ਯੋਗ ਉਪਰਾਲੇ ਨਹੀਂ ਕੀਤੇ ਜਾਂਦੇ। ਤੁਹਾਡੀ ਸੰਸਥਾ ਵੱਲੋਂ ਕਿਹੋ ਜਿਹੇ ਉਪਰਾਲੇ ਹੋਣਗੇ?
ਸਾਡੇ ਉਪਰਾਲੇ ਇਹ ਨੇ ਜੀ ਵੀ ਘੱਟ ਬੂਟੇ ਲਾ ਕੇ ਉਹਨਾਂ ਦੀ ਸਾਂਭ ਸੰਭਾਲ ਕਰੀਏ ਜੀ। ਅਸੀਂ 25-30 ਕੁ ਬੂਟੇ ਲਾਏ ਨੇ ਜੀ ਉਰੇ, ਉਹ ਫਲਦਾਰ ਵੀ ਨੇ, ਛਾਂ ਵਾਲੇ ਵੀ ਨੇ ਜੀ। ਇਹਨਾਂ ਦੀ ਸੰਭਾਲ ਕਰਾਂਗੇ ਅਸੀਂ। ਜੇ ਕਿਤੇ ਹੋਰ ਲਾਏ ਉਹ ਵੀ ਕਰਾਂਗੇ, ਨਹੀਂ ਇੰਨੇ ਕੁ ਦੀ ਉਹ ਕਰਾਂਗੇ ਜੀ, ਵੱਧ ਨਹੀਂ ਕਰਾਂਗੇ।
ਕੀ ਸੰਦੇਸ਼ ਦਿੰਦੇ ਹੋ ਵੀ ਇਹਨੂੰ ਕਿਹੜੇ ਤਰੀਕੇ ਨਾਲ ਸੰਭਾਲਿਆ ਜਾ ਸਕਦਾ, ਕਿਉਂਕਿ ਤੁਸੀਂ ਇਸ ਲਾਈਨ ਨਾਲ ਵੀ ਜੁੜੇ ਹੋਏ ਹੋ?
ਅਸੀਂ ਤਾਂ ਇਹੀ ਕਹਿ ਰਹੇ ਹਾਂ ਜੀ ਵੀ ਜਿੰਨੇ ਕੁ ਲਾਓ ਸੰਭਾਲ ਕਰੋ, ਫੋਟੋਆਂ ਨਾ ਖਿਚਾਓ ਜੀ।
ਇੰਦਰ ਜੀ, ਅੱਜ ਤੁਸੀਂ ਇਕੱਠੇ ਹੋਏ ਹੋ ਲੈਬੋਰਟਰੀ ਐਸੋਸੀਏਸ਼ਨ ਵੱਲੋਂ, ਕੀ ਪ੍ਰੋਗਰਾਮ ਹੈ?
ਇਹ ਨਾ ਜੀ ਸਾਡੇ ਪੰਜਾਬ ਪ੍ਰਧਾਨ ਸ਼੍ਰੀ ਜਗਦੀਪ ਭਾਰਦਵਾਜ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਜ਼ਿਲ੍ਹਾ ਪ੍ਰਧਾਨ ਸ਼੍ਰੀ ਵਿਸ਼ਾਲ ਕੌਸ਼ਲ ਜੀ ਦੀ ਅਗਵਾਈ ਹੇਠ ਤੇ ਬਲਾਕ ਦਿੜ੍ਹਬਾ ਵੱਲੋਂ ਮੈਡੀਕਲ ਲੈਬੋਰਟਰੀ ਐਸੋਸੀਏਸ਼ਨ ਵੱਲੋਂ ਬੂਟੇ ਲਗਾਏ ਗਏ ਨੇ, ਜਿਹੜਾ ਕਿ ਅਸੀਂ ਅਗਸਤ ਦੇ ਵਿੱਚ ਵਾਤਾਵਰਣ ਪਰਿਵਰਤਨ ਦਿਵਸ ਮਨਾਉਂਦੇ ਹੈਗੇ। ਉਹ ਅਗਸਤ ਦੇ ਪਹਿਲੇ ਹਫ਼ਤੇ ਅਸੀਂ ਸਾਰੀ ਜਗ੍ਹਾ ਬੂਟੇ ਲਾਉਂਦੇ ਹਾਂ। ਉਹਦੇ ਤਹਿਤ ਅੱਜ ਆਪਣੇ ਬਲਾਕ ਦਿੜ੍ਹਬਾ ਵਿੱਚ ਅਸੀਂ ਬੂਟੇ ਲਗਾ ਰਹੇ ਹਾਂਗੇ।
ਕਿਹੜੀ ਕਿਹੜੀ ਕਿਸਮ ਦੇ ਨੇ ਜਿਹੜੇ ਬੂਟੇ ਲਾਏ ਗਏ?
ਇਹਦੇ ਵਿੱਚ ਜੀ ਅਮਰੂਦ ਹੈਗਾ ਜੀ, ਪਿੱਪਲ ਹੈ, ਬਰੋਟਾ ਹੈਗਾ, ਗੁਲਮੋਹਰ ਹੈਗੀ ਤੇ ਅਰਜਨ, ਇਦਾਂ ਦੇ ਕੁਛ ਕੁ ਬੂਟੇ ਸੀ ਲਾਏ।
ਕਿੰਨੇ ਬੂਟੇ ਲਗਾਏ ਨੇ?
ਇਹ ਤਕਰੀਬਨ ਹੈਗੇ ਨੇ 25 ਤੋਂ 30 ਦੇ ਕਰੀਬ ਬੂਟੇ ਨੇ ਜੀ।
ਸ਼ਹਿਰ ਦੇ ਕਿਹੜੀਆਂ ਕਿਹੜੀਆਂ ਜਗ੍ਹਾ ਤੇ ਬੂਟੇ ਲਗਾ ਰਹੇ ਹੋ?
ਅਸੀਂ ਫਿਲਹਾਲ ਇੱਥੇ ਸ਼ਮਸ਼ਾਨ ਘਾਟ ਵਿੱਚ ਹੀ ਲਾਏ ਨੇ ਜੀ, ਤੇ ਇਹ ਅਸੀਂ ਤਾਂ ਥੋੜ੍ਹੇ ਲਾਏ ਨੇ ਵੀ ਇਹਦੀ ਸੰਭਾਲ ਕਰਾਂਗੇ। ਇੱਕ ਇਹ ਹੁੰਦਾ ਨਾ ਜੀ, ਆਪਾਂ ਲਾ ਕੇ ਉਹਨਾਂ ਨੂੰ ਛੱਡ ਦਿੰਦੇ ਹੈਗੇ, ਸੰਭਾਲ ਨਹੀਂ ਹੁੰਦੀ ਹੈਗੀ। ਇਹ ਜਿੰਨੇ ਲਾਏ ਨੇ ਅਸੀਂ ਚਾਹੁੰਦੇ ਵੀ 100 ਦੇ ਵਿੱਚੋਂ 90% ਤਾਂ ਬੂਟੇ ਜਿਹੜੇ ਦਰਖਤ ਬਣਨ। ਅਸੀਂ ਵਾਰੀ ਵਾਰੀ ਡਿਊਟੀ ਵੀ ਲਾਵਾਂਗੇ ਵੀ ਜੇ ਦੋ ਬੰਦਿਆਂ ਦੀ ਉਹ ਹਫ਼ਤੇ ਡਿਊਟੀ ਆ, ਦੋ ਦੀ ਉਸ ਤਰ੍ਹਾਂ, ਤਾਂ ਜੋ ਬੂਟੇ ਬਣਨ।